ਮੂੰਹ 'ਚ ਮਿੱਠਾ ਪਾਨ ਪਾਏ ਨੇ, ਕੋਈ ਨਹੀਂ ਬੋਲਦਾ, ਕੋਈ ਮਸਲਾ ਨਹੀਂ ਹੈਗਾ ਯਾਰ, ਤਾਂ ਪਬਲਿਕ ਤਾਂ ਪਰੇਸ਼ਾਨ ਹੋ ਰਹੀ ਹੈ ਵੀਰ।
ਰਾਬਤਾ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਦੀ ਜਿਹੜੀ ਸਟੋਰੀ ਹੈ, ਉਹ ਪਬਲਿਕ ਹਿੱਤ ਨਾਲ ਸੰਬੰਧਿਤ ਹੈ। ਮੁੱਖ ਮੰਤਰੀ ਭਗਵੰਤ ਮਾਨ ਅਕਸਰ ਬੋਲਦੇ ਨੇ, ਲੈਕਚਰ ਦਿੰਦੇ ਨੇ ਕਿ ਮੈਂ ਤਹਿਸੀਲਾਂ ਦੇ ਵਿੱਚ ਗੱਲ ਕਰਦਾ, ਜਿਹੜੇ ਲੋਕ ਰਜਿਸਟਰੀਆਂ ਕਰਾਉਂਦੇ ਨੇ ਉਹਨਾਂ ਤੋਂ ਮੈਂ ਪੁੱਛਦਾ ਕਿ ਤੁਹਾਡਾ ਪੈਸਾ ਤਾਂ ਨਹੀਂ ਲੱਗਿਆ। ਪਰ ਅਸੀਂ ਉਹਨਾਂ ਨੂੰ ਅੱਜ ਤਸਵੀਰਾਂ ਵੀ ਵਿਖਾਵਾਂਗੇ ਕਿ ਕਿਵੇਂ ਠੱਗੀ ਠੋਰੀ ਚੱਲਦੀ ਆ, ਕੁਝ ਨੁਕਤੇ ਵੀ ਦੱਸਾਂਗੇ। ਇਹ ਜੀਰਕਪੁਰ ਦਾ ਮਾਮਲਾ ਹੈ। ਜੀਰਕਪੁਰ ਬਿਲਕੁਲ ਚੰਡੀਗੜ੍ਹ ਦੇ ਨਾਲ ਹੈ। ਜੇਕਰ ਇੱਕ ਦਿਨ ਮੁੱਖ ਮੰਤਰੀ ਭਗਵੰਤ ਮਾਨ ਖੁਦ ਚਲੇ ਜਾਣ ਜਾਂ ਕਿਸੇ ਆਪਣੇ ਸੂਹੇ ਬੰਦੇ ਨੂੰ ਭੇਜ ਕੇ ਚੈੱਕ ਕਰਾ ਲੈਣ, ਤਾਂ ਪਤਾ ਲੱਗੇਗਾ ਕਿ ਰੋਜ਼ਾਨਾ ਲੱਖਾਂ ਕਰੋੜਾਂ ਦੀ ਠੱਗੀ ਠੋਰੀ ਤਹਿਸੀਲ ਦੇ ਵਿੱਚ ਕਿਵੇਂ ਹੁੰਦੀ ਹੈ। ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ। ਠੱਗੀ ਠੋਰੀ ਦਾ ਢੰਗ ਇਹ ਹੈ ਕਿ ਜਿਸਨੇ ਵੀ ਰਜਿਸਟਰੀ ਕਰਾਉਣੀ ਹੈ, ਉਹਨੂੰ 20 ਤੋਂ 25 ਹਜ਼ਾਰ ਰੁਪਈਆ ਦੇਣਾ ਪੈਂਦਾ ਹੈ, ਉਹ ਚਾਹੇ ਜਾਇਜ਼ ਰਜਿਸਟਰੀ ਵੀ ਕਿਉਂ ਨਾ ਹੋਵੇ, ਕਿਉਂਕਿ ਸਰਕਾਰ ਨੇ ਹੁਣ ਫਰਵਰੀ ਤੋਂ ਬਾਅਦ ਬਿਨਾਂ NOC ਤੋਂ ਰਜਿਸਟਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਪਰ ਜੇਕਰ ਰਿਕਾਰਡ ਚੈੱਕ ਕੀਤਾ ਜਾਵੇ, ਇਸ ਤਰੀਕ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਰਜਿਸਟਰੀਆਂ ਬਿਨਾਂ NOC ਤੋਂ ਹੋਈਆਂ ਨੇ। ਉਹਨਾਂ ਰਜਿਸਟਰੀਆਂ ਵੱਟੇ ਤਕਰੀਬਨ 40 ਤੋਂ 50 ਹਜ਼ਾਰ ਰੁਪਈਆ ਲਿਆ ਜਾਂਦਾ ਸੀ। ਫਲੈਟਾਂ ਦੀ ਕਿਸੇ ਨੇ ਰਜਿਸਟਰੀ ਕਰਾਉਣੀ ਆ, ਉਹਦੇ ਕਾਗਜ਼ਾਤ ਨਹੀਂ ਵੀ ਪੂਰੇ, ਉਹਨਾਂ ਤੋਂ ਮੋਟਾ ਪੈਸਾ ਲਿਆ ਜਾਂਦਾ। ਜਿਹਦੇ ਕਾਗਜ਼ ਸਹੀ ਨੇ, ਉਹਨਾਂ ਤੋਂ ਘੱਟੋ ਘੱਟ 10,000 ਦਾ ਜ਼ਰੂਰ ਲਿਆ ਹੀ ਜਾਂਦਾ ਹੈ। ਸੋ ਤਹਿਸੀਲਦਾਰ ਕਿਵੇਂ ਠੱਗੀ ਠੋਰੀ ਕਰਦਾ ਹੈ ਜਾਂ ਕਿਵੇਂ ਪੈਸਾ ਵਸੂਲ ਕੀਤਾ ਜਾਂਦਾ ਹੈ, ਉਹਦੇ ਬਾਰੇ ਵੀ ਸਾਨੂੰ ਪਤਾ ਲੱਗਿਆ ਕਿ ਇੱਕ ਫਤਿਹਗੜ੍ਹ ਸਾਹਿਬ ਤੋਂ ਨੌਜਵਾਨ ਆ ਸਿਮਰਨ, ਉਹ ਰੋਜ਼ਾਨਾ ਤਹਿਸੀਲ ਦੇ ਵਿੱਚ ਆਉਂਦਾ। ਉਹਨੇ ਅੱਗੇ ਚਾਰ ਲੜਕੇ ਰੱਖੇ ਹੋਏ ਨੇ। ਉਹ ਜਿੰਨੇ ਵੀ ਵਸੀਕਾ ਨਵੀਸ ਕਲੈਕਸ਼ਨ ਕਰਦੇ ਨੇ ਜਾਂ ਜਿਹੜੇ ਵੀ ਰਜਿਸਟਰੀਆਂ ਕਰਾਉਂਦੇ ਨੇ, ਉਹਨਾਂ ਕੋਲ ਜਿਹੜਾ ਪੈਸਾ ਟੇਢੇ ਢੰਗ ਦਾ ਹੁੰਦਾ ਹੈ, ਉਹਨਾਂ ਤੋਂ ਫਿਰ ਇਹ ਜਿਹੜਾ ਸਿਮਰਨ ਤੇ ਉਹਦੇ ਲੜਕੇ ਪੈਸਾ ਵਸੂਲਦੇ ਨੇ। ਇਹ ਜੋ ਸਿਮਰਨ ਲੜਕਾ ਹੈ, ਸੇਵਾ ਕੇਂਦਰ ਦੇ ਰੂਮ ਨੰਬਰ 6 ਦੇ ਵਿੱਚ ਬਹਿੰਦਾ, ਪਰਦਾ ਲਾ ਕੇ। ਜਿਹੜੇ ਉੱਤੇ ਦੇ ਪੱਕੇ ਮੁਲਾਜ਼ਮ ਨੇ, ਉੱਥੇ ਜੋ ਡਿਊਟੀ ਕਰਦੇ ਨੇ ਮੁਲਾਜ਼ਮ, ਉਹਨਾਂ ਦੀ ਬੈਕ ਤੇ ਬਕਾਇਦਾ ਟੇਬਲ ਬਣਾਇਆ ਹੋਇਆ। ਜਿਹੜੀਆਂ ਤਸਵੀਰਾਂ ਨੇ, ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾਵਾਂਗੇ, ਉਹ ਤਸਵੀਰਾਂ ਵੇਖੋ ਕਿ ਭਾਵੇਂ ਕਿ ਰਜਿਸਟਰੀ ਜਿਹਨੇ ਵੀ ਕਰਾਉਣੀ ਆ, ਉਹ ਰਜਿਸਟਰੀ ਦਾ ਸਾਰਾ ਪੈਸਾ ਆਨਲਾਈਨ ਜਮ੍ਹਾਂ ਕਰਾਉਣਾ ਪੈਂਦਾ ਸਰਕਾਰ ਕੋਲ, ਚਾਹੇ ਟੈਕਸ ਦੇ ਰੂਪ ਵਿੱਚ ਹੋਵੇ ਜਾਂ ਫਿਰ ਜੇਕਰ ਕਿਸੇ ਬਿਲਡਰ ਤੋਂ ਕਿਸੇ ਨੇ ਜ਼ਮੀਨ ਖਰੀਦਣੀ ਆ ਜਾਂ ਫਲੈਟ ਖਰੀਦਣਾ, ਉਹਦੇ ਲਈ ਜਾਂ ਚੈੱਕ ਰਾਹੀਂ ਜਾਂ ਬੈਂਕ ਦਾ ਲੋਨ ਰਾਹੀਂ ਪੇਮੈਂਟ ਜਾਂਦੀ ਹੈ। ਪਰ ਤੁਸੀਂ ਵੇਖੋ ਕਿ ਤਹਿਸੀਲ ਦੇ ਬਰਾਂਡਿਆਂ ਦੇ ਵਿੱਚ, ਤਹਿਸੀਲ ਦੇ ਬਾਥਰੂਮਾਂ ਦੇ ਵਿੱਚ ਲੋਕ ਪੈਸੇ ਗਿਣਦੇ ਨੇ। ਉਹ ਗਿਣਿਆ ਹੋਇਆ ਪੈਸਾ ਟੇਢੇ ਢੰਗ ਨਾਲ ਰਿਸ਼ਵਤ ਦਾ ਆਉਂਦਾ ਹੈ ਤੇ ਜਿਹੜੇ ਵੀ ਠੱਗੀ ਠੋਰੀ ਕਰਦੇ ਨੇ, ਉਹਨਾਂ ਦੀਆਂ ਜੇਬਾਂ ਦੇ ਵਿੱਚ ਪੈਂਦਾ ਹੈ। ਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਰੋਜ਼ਾਨਾ 25 ਤੋਂ 30 ਲੱਖ ਟੇਢੇ ਢੰਗ ਨਾਲ ਕਮਾਈ ਤਹਿਸੀਲ ਦੇ ਵਿੱਚ ਹੁੰਦੀ ਹੈ।
ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਮੋਹਰਾਂ ਲਾਉਣ ਵਾਲਾ ਬੰਦਾ ਪੀਐਨ ਹੈਗਾ ਉੱਥੇ, ਉਹਦੀ ਡਿਊਟੀ ਹੋਰ ਆ, ਪਰ ਮੋਹਰਾਂ ਲਾਉਣ ਤੇ ਡਿਊਟੀ ਆ। ਹਰ ਮੋਹਰ ਲਵਾਉਣ ਵੱਟੇ ਉਹ 500 ਰੁਪਇਆ ਵਸੂਲ ਕਰਦਾ ਹੈ ਤੇ 50,000 ਤੋਂ 60,000 ਰੁਪਏ ਨਿੱਤ ਕਮਾਈ ਉਹ ਕਰਦਾ ਹੈ। ਜੀਰਕਪੁਰ ਤਹਿਸੀਲ ਦੇ ਵਿੱਚ ਰੋਜ਼ਾਨਾ 100 ਤੋਂ ਵੱਧ ਰਜਿਸਟਰੀਆਂ ਹੁੰਦੀਆਂ ਨੇ, ਜਿਨ੍ਹਾਂ ਵਿੱਚ 80 ਦੇ ਕਰੀਬ ਉਹ ਰਜਿਸਟਰੀਆਂ ਨੇ ਜਿਹੜੀਆਂ ਬਿਨਾਂ ਐਨਓਸੀ ਤੇ ਨੇ। ਹੁਣ ਸਰਕਾਰ ਤੇ ਵੱਡਾ ਸਵਾਲ ਇਹ ਆ ਕਿ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਫਲਾਣੇ ਸ਼ਹਿਰ ਦਾ ਅਸੀਂ ਨਕਸ਼ਾ ਬਣਾਵਾਂਗੇ, ਚੰਗੀਆਂ ਸਹੂਲਤਾਂ ਦੇਵਾਂਗੇ, ਮਾਸਟਰ ਪਲਾਨ ਤਿਆਰ ਕਰਾਂਗੇ, ਨਜਾਇਜ਼ ਕਬਜ਼ੇ ਨਹੀਂ ਹੋਣ ਦੇਵਾਂਗੇ, ਵਧੀਆ ਕਲੋਨੀਆਂ, ਵਧੀਆ ਸ਼ਹਿਰੀ ਸਹੂਲਤਾਂ ਦੇਵਾਂਗੇ, ਪਰ ਹੁਣ ਵੱਡੀ ਪੱਧਰ ਤੇ ਨਜਾਇਜ਼ ਕਲੋਨੀਆਂ ਦੇ ਵਿੱਚ ਪਲਾਟਾਂ ਦੀਆਂ, ਫਲੈਟਾਂ ਦੀਆਂ ਰਜਿਸਟਰੀਆਂ ਕੀਤੀਆਂ ਜਾ ਰਹੀਆਂ ਨੇ। ਸਰਕਾਰ ਕਿੱਧਰ ਨੂੰ ਜਾ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਸਰਕਾਰ ਨੂੰ ਘੇਰਨ ਵਾਲੀਆਂ ਵਿਰੋਧੀ ਧਿਰਾਂ ਵੀ ਚੁੱਪ ਨੇ ਤੇ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਮੰਤਰੀ ਨੇ, ਵਿਧਾਇਕ ਨੇ, ਉਹ ਵੀ ਚੁੱਪ ਨੇ। ਬਹੁਤ ਸਾਰੀ ਠੱਗੀ ਠੋਰੀ ਦਾ ਜਿਹੜਾ ਢੰਗ ਹੈ, ਇੱਕ ਨਵਾਂ ਹੀ ਮਾਮਲਾ ਇਹ ਵੀ ਆਇਆ ਕਿ ਭਾਰ ਮੁਕਤ ਦਾ ਜਿਹੜਾ ਸਰਟੀਫਿਕੇਟ ਜੇਕਰ ਲੈਣਾ ਤਾਂ ਉਹਦੀ ਫੀਸ ਕੇਵਲ 300 ਰੁਪਈਆ ਸਰਕਾਰੀ ਫੀਸ ਹੈ, ਉਹਦੇ ਵੱਟੇ 500 ਤੋਂ 1000 ਰੁਪਏ ਵਸੂਲੀ ਕੀਤੀ ਜਾਂਦੀ ਹੈ। ਜੇਕਰ ਕਿਸੇ ਨੇ ਚਲਾਨ ਲੈਣਾ, ਉਹਦੀ ਫੀਸ ਜਿਹੜੀ ਹੈ ਰਜਿਸਟਰੀ ਨਾਲ ਲੱਗਦੀ ਹੈ, ਪਰ ਤਹਿਸੀਲਦਾਰ ਰਾਹੀਂ ਜਾਂ ਉਹਦੇ ਬੰਦਿਆਂ ਰਾਹੀਂ ਪਟਵਾਰੀ ਕੋਲ ਇਹ ਪੈਸਾ ਪਹੁੰਚਦਾ ਕਿ ਜੇਕਰ ਤੁਸੀਂ ਇੰਤਕਾਲ ਕਰਾਉਣਾ, ਉਹਦੇ ਤਕਰੀਬਨ 5-7 ਹਜ਼ਾਰ ਰੁਪਈਆ ਪਟਵਾਰੀ ਵੀ ਲਾ ਲੈਂਦਾ ਹੈ। ਹਰ ਪਾਸੇ ਠੱਗੀ ਠੋਰੀ, ਠੱਗੀ ਠੋਰੀ ਦਾ ਪੈਸਾ ਹੋ ਸਕਦਾ ਉੱਪਰ ਤੱਕ ਵੀ ਜਾਂਦਾ ਹੋਵੇ। ਇਹ ਵੀ ਹੋ ਸਕਦਾ ਇਹ ਮਾਲ ਵਿਭਾਗ ਦੇ ਵੱਡੇ ਅਧਿਕਾਰੀਆਂ ਤੱਕ ਮਾਮਲਾ ਜਾਂਦਾ ਹੋਵੇ। ਪਰ ਇੱਕ ਇਹ ਵੀ ਜਾਣਕਾਰੀ ਦੇ ਦਈਏ ਕਿ ਜਿੰਨੇ ਵੀ ਤਹਿਸੀਲਦਾਰ ਜੀਰਕਪੁਰ ਦੇ ਵਿੱਚ ਆਏ ਨੇ, ਉਹ ਅਕਸਰ ਵੱਡੇ ਲੋਕਾਂ ਦਾ ਨਾਮ ਵਰਤਦੇ ਨੇ। ਇੱਕ ਤਹਿਸੀਲਦਾਰ ਤਾਂ ਸ਼ਰੇਆਮ ਕਹਿੰਦਾ ਸੀ ਕਿ ਮੇਰੀ ਸੀਐਮ ਨਾਲ ਸਿੱਧੀ ਹੈ, ਹਰ ਹਫਤੇ ਮੈਂ ਮੀਟਿੰਗ ਕਰਦਾ। ਇੱਕ ਤਹਿਸੀਲਦਾਰ ਇਸ ਤੋਂ ਪਹਿਲਾਂ ਜਿਹੜਾ ਸੀ, ਉਹ ਕੋਈ ਕਹਿੰਦਾ ਸੀ ਮੁੱਖ ਮੰਤਰੀ ਦੀ ਭੈਣ ਨਾਲ ਮੇਰਾ ਰਾਬਤਾ ਹੈ, ਉਹਨਾਂ ਨਾਲ ਮੇਰੀ ਸਿੱਧੀ ਹੈ। ਕੋਈ ਭਗਵੰਤ ਮਾਨ ਦੀ, ਮੁੱਖ ਮੰਤਰੀ ਦੀ ਮਾਤਾ ਦਾ ਨਾਮ ਲੈ ਲੈਂਦਾ। ਸੋ ਉਹਨਾਂ ਦੇ ਨਾਂ ਤੇ ਇੱਕ ਪ੍ਰਭਾਵ ਪੈ ਜਾਂਦਾ ਹੈ। ਜੋ ਹੁਣ ਵਾਲਾ ਜਿਹੜਾ ਤਹਿਸੀਲਦਾਰ ਹੈ, ਇਹਦੇ ਬਾਰੇ ਤਾਂ ਇਹ ਆਮ ਮਸ਼ਹੂਰ ਹੈ ਕਿ ਮੋਟੇ ਪੈਸੇ ਵੀ ਲੈਂਦਾ ਤੇ ਬੋਲਦਾ ਵੀ ਗਲਤ ਹੈ। ਤਹਿਸੀਲਦਾਰ ਦਾ ਪੱਖ ਜਾਣਨ ਵਾਸਤੇ ਉਹਦੇ ਫੋਨ ਤੇ ਦੋ ਤਿੰਨ ਵਾਰ ਟਰਾਈ ਕੀਤਾ ਗਿਆ ਪੱਖ ਲੈਣ ਵਾਸਤੇ, ਪਰ ਉਹਨਾਂ ਨੇ ਆਪਣਾ ਫੋਨ ਨਹੀਂ ਚੁੱਕਿਆ। ਸੋ ਤਹਿਸੀਲ ਦੇ ਵਿੱਚ ਹੋਰ ਕਿਸ ਤਰ੍ਹਾਂ ਦੀਆਂ ਠੱਗੀਆਂ ਠੋਰੀਆਂ ਹੁੰਦੀਆਂ ਨੇ, ਉਹਦੇ ਬਾਰੇ ਚੰਗੀ ਜਾਣਕਾਰੀ ਰੱਖਦੇ ਨੇ ਸੁਖਦੇਵ ਚੌਧਰੀ, ਉਹਨਾਂ ਨਾਲ ਵੀ ਗੱਲ ਕਰਾਉਂਦੇ ਆ। ਚੌਧਰੀ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ।
ਚੌਧਰੀ ਸਾਹਿਬ, ਮੈਂ ਬਹੁਤ ਸਾਰੀਆਂ ਗੱਲਾਂ ਦੱਸਤੀਆਂ ਕਿ ਕਿਵੇਂ ਠੱਗੀ ਠੋਰੀ ਹੁੰਦੀ ਹੈ, ਕੁਝ ਪੁਆਇੰਟ ਰਹਿ ਗਏ ਹੋਣੇ, ਕਿਉਂਕਿ ਤੁਸੀਂ ਜੀਰਕਪੁਰ ਦੇ ਰਹਿਣ ਵਾਲੇ ਹੋ, ਤੁਸੀਂ ਭ੍ਰਿਸ਼ਟਾਚਾਰ ਖਿਲਾਫ ਅਕਸਰ ਬੋਲਦੇ ਹੋ, ਆਰਟੀਆਈ ਪਾ ਕੇ ਤੁਸੀਂ ਹੀਜ ਪਿਆਜ ਨੰਗਾ ਵੀ ਕਰ ਦਿੰਦੇ ਹੋ ਅਧਿਕਾਰੀਆਂ ਦਾ। ਹੋਰ ਕਿਸ ਤਰ੍ਹਾਂ ਦੀਆਂ ਠੱਗੀਆਂ ਹੁੰਦੀਆਂ ਨੇ ਤਹਿਸੀਲ ਦੇ ਵਿੱਚ, ਉਹ ਵੀ ਜਾਣਕਾਰੀ ਦੇ ਦਿਓ।
ਧੰਨਵਾਦ ਤੁਹਾਡਾ ਜਿਹੜਾ ਤੁਸੀਂ ਇਹ ਮੁੱਦੇ ਨੂੰ ਚੱਕਿਆ, ਕਿਉਂਕਿ ਪੂਰਾ ਜੋ ਜੀਰਕਪੁਰ ਸ਼ਹਿਰ ਹੈ, ਉਹ ਲੋਕ ਜਿਹੜੇ ਰਜਿਸਟਰੀਆਂ ਕਰਾਉਣ ਵਾਲੇ ਆ, ਉਹ ਬਹੁਤ ਦੁਖੀ ਨੇ ਇਸ ਗੱਲ ਤੋਂ। ਔਰ ਸਭ ਤੋਂ ਵੱਡਾ ਜਿਹੜਾ, ਮੈਂ ਇਹ ਨਹੀਂ ਕਹਿੰਦਾ ਕਿ ਕਰਪਸ਼ਨ ਕੋਈ ਹੁਣ ਸ਼ੁਰੂ ਹੋਈ ਹੈ? ਕਰਪਸ਼ਨ ਬਹੁਤ ਟਾਈਮ ਤੋਂ ਚੱਲ ਰਹੀ ਹੈ, ਜਿੰਨੇ ਸਾਲਾਂ ਤੋਂ ਮੈਂ 10-15 ਸਾਲ ਤੋਂ ਚੱਲ ਰਹੀ ਹੈ। ਲੇਕਿਨ ਲੋਕਾਂ ਨੂੰ ਹੁਣ ਉਮੀਦ ਸੀ ਵੀ ਹੁਣ ਆਮ ਆਦਮੀ ਪਾਰਟੀ ਆ ਗਈ ਹੈ ਤੇ ਹੁਣ ਇਹ ਭ੍ਰਸ਼ਟਾਚਾਰ ਰੁਕ ਜਾਏਗਾ। ਪਰ ਉਹਦੇ ਵਾਸਤੇ ਅਸੀਂ ਸ਼ਰਮ ਮਹਿਸੂਸ ਕਰ ਰਹੇ ਹਾਂ। ਮੈਂ ਖੁਦ ਆਮ ਆਦਮੀ ਪਾਰਟੀ 'ਚ ਮੈਂ ਬਹੁਤ ਵਿਸ਼ਵਾਸ ਰੱਖਦਾ, ਲੇਕਿਨ ਅੱਜ ਉੱਥੇ ਜਿੰਨੀ ਕਰਪਸ਼ਨ ਚੱਲ ਰਹੀ ਹੈ ਔਰ ਜਿਹੜਾ ਹੁਣ ਨਵੇਂ ਤਹਿਸੀਲਦਾਰ ਆਏ ਆ, ਮੈਨੂੰ ਨਾਮ ਸ਼ਾਇਦ ਉਹਨਾਂ ਦਾ ਰਮਨਦੀਪ ਹੈ, ਮੈਨੂੰ ਚੰਗੀ ਤਰ੍ਹਾਂ ਨਾਮ ਨਹੀਂ ਧਿਆਨ ਹੈਗਾ। ਉਹਨਾਂ ਕੋਲ ਮੈਂ 20-25 ਦਿਨ ਪਹਿਲਾਂ ਗਿਆ ਕਿ ਇੱਕ ਲੋਕਾਂ ਨੇ ਪਹਿਲਾਂ ਸੁਸਾਈਡ ਕੀਤਾ ਸੀ ਸਰ, ਤੇ ਉਹ ਬੰਦਾ 200-400 ਕਰੋੜ ਰੁਪਏ ਠੱਗੀ ਕਰਕੇ ਜੇਲ੍ਹ 'ਚ ਵੀ ਰਿਹਾ ਹੈ। ਉਹ ਦੁਬਾਰਾ ਤੋਂ ਰਜਿਸਟਰੀਆਂ ਕਰਵਾ ਰਿਹਾ, ਲੋਕਾਂ ਨੂੰ ਲੁੱਟ ਰਿਹਾ ਹੈ। ਕਿਰਪਾ ਕਰਕੇ ਪੁੰਨ ਦਾ ਕੰਮ ਹੈ ਤੇ ਇਹ ਰਜਿਸਟਰੀਆਂ ਨਾ ਕਰੇ, ਉਹਦੇ ਤੇ ਸਟੇ ਹੈ। ਅੱਗੋਂ ਨਾ ਬੜਾ ਸੋਹਣਾ ਜਵਾਬ ਸੀ, ਕਹਿੰਦਾ ਮੈਂ ਪੁੰਨ ਕਰਨ ਵਾਸਤੇ ਨਹੀਂ ਬੈਠਾ ਇੱਥੇ। ਮੈਂ ਚੁੱਪ ਕਰਕੇ ਹੱਥ ਜੋੜ ਕੇ ਆ ਗਿਆ। ਮੈਂ ਸਰ ਠੀਕ ਹੈ, thank you, ਕਰੋ ਜੀ ਪਾਪ ਕਰ ਲਓ, ਮੈਂ ਕਿਹਾ ਜਿੰਨੇ ਹੁੰਦੇ ਨੇ। ਤਾਂ ਉਹ ਹੁਣ ਮੈਨੂੰ ਪਤਾ ਲੱਗਿਆ 2 ਦਿਨ ਪਹਿਲਾਂ 17 ਤਰੀਕ ਨੂੰ, ਇਹ 17 ਦਸੰਬਰ 2024 ਦੀ ਗੱਲ ਕਰ ਰਿਹਾ, ਇੱਕ 11826 ਵਸੀਕਾ ਨੰਬਰ ਹੈ ਉਸੇ ਬਿਲਡਰ ਦਾ, ਜਿਹਦੇ ਕਰਕੇ ਲੋਕਾਂ ਨੇ ਸੁਸਾਈਡ ਕੀਤਾ, ਜਿਹਦੀਆਂ ਜ਼ਮੀਨਾਂ ਦੀ ਰਜਿਸਟਰੀ ਫਿਰ ਵਿਕੇ ਹੋਏ ਫਲੈਟਾਂ ਦੀ ਜ਼ਮੀਨਾਂ ਦੀ ਰਜਿਸਟਰੀ ਕਰਾਤੀ। ਔਰ ਉਹਦੇ ਉੱਪਰ ਜਿਹੜਾ ਹੈ ਉਸ ਪਰ ਹਾਈ ਆਪਣਾ ਡੇਰਾਬੱਸੀ ਕੋਰਟ ਵੱਲੋਂ ਸਟੇ ਹੈ, 2022 ਤੋਂ ਸਟੇ ਚੱਲ ਰਿਹਾ ਹੈ, ਚੜਾਇਆ 21 ਤੋਂ ਚੱਲ ਰਿਹਾ, 22 ਚ ਨੇ ਚੜਾਇਆ।
ਸਟੇ ਇਸ ਕਾਰਨ ਮਿਲੀ ਹੋਣੀ ਕਿ ਲੋਕਾਂ ਨਾਲ ਠੱਗੀ ਲਈ ਆ, ਲੋਕਾਂ ਦਾ ਜਿਹੜਾ ਪੈਸਾ ਠੱਗਿਆ ਗਿਆ, ਇਸ ਕਾਰਨ ਸਟੇ ਸੀ ਉਹ ਸਾਰੇ ਪ੍ਰੋਜੈਕਟ ਤੇ?
ਹਾਂਜੀ, ਉਹ ਸਾਰਾ ਝੂਠਾ ਸੀ।
ਪੂਰੇ ਪ੍ਰੋਜੈਕਟ ਤੇ ਸਟੇ ਹੈ।
ਹਾਂਜੀ, ਉਹਦੇ ਬ੍ਰਦਰ ਨੇ ਪਾਇਆ ਸੀਗਾ ਕਿ ਮੇਰੇ ਨਾਲ ਹਿੱਸੇਦਾਰੀ ਸੀ, ਮੇਰੇ ਨਾਲ ਠੱਗੀ ਕੀਤੀ ਗਈ ਹੈ, ਇਹ ਮੇਰੇ ਬਿਨਾਂ ਪੁੱਛੇ ਅੱਗੇ ਵੇਚ ਦਿੱਤਾ ਗਿਆ। ਮਤਲਬ ਪ੍ਰੋਜੈਕਟ ਵੇਚਦੇ ਕੋਈ ਨਹੀਂ, ਉਹ ਸਿਰਫ ਜਿਹੜੀ ਹੈ ਜ਼ਮੀਨ ਵੇਚ ਦਿੱਤੀ ਵੀ ਇਹਦੇ। ਉਹਨਾਂ ਨੇ ਬੜੇ ਵਿਚਾਰੇ ਨੇ ਕੰਪਲੇਂਟ ਕੀਤੀਆਂ ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਉਹਨੇ ਤਹਿਸੀਲਦਾਰ ਨੂੰ
ਐਦਾਂ ਕੋਈ ਜ਼ਮੀਨ ਵੇਚੀ ਜਾ ਸਕਦੀ? ਜਿਵੇਂ ਪ੍ਰੈਸ ਕਲੱਬ ਦੀ ਆਪਾਂ ਗੱਲ ਕਰੀਏ, ਪ੍ਰੈਸ ਕਲੱਬ ਖੜੇ ਆ, ਇਹ ਪੂਰੀ ਬਿਲਡਿੰਗ, ਪੂਰੀ ਜ਼ਮੀਨ ਜਾਇਦਾਦ ਵੇਚੀ ਜਾ ਸਕਦੀ ਆ, ਕੱਲੀ ਜ਼ਮੀਨ ਵੇਚੀ ਜਾ ਸਕਦੀ, ਕੋਈ ਰੂਲ ਹੈ?
ਨਹੀਂ, ਪੂਰਾ ਪ੍ਰੋਜੈਕਟ ਤਾਂ ਵੇਚਿਆ ਜਾ ਸਕਦਾ ਵੀ ਤੁਸੀਂ ਕਹੋ ਵੀ ਮੈਂ ਤਾਂ ਜੀ ਆਹ ਸਣੇ ਬਿਲਡਿੰਗ ਸਾਰਾ ਕੁਛ ਹੀ, ਕੋਈ ਗਵਰਨਮੈਂਟ ਦੀ ਐਸੀ ਪਾਲਿਸੀ ਆ ਜੇ, ਪਰ ਇਹ ਨਹੀਂ ਹੈ ਕਿ ਉਹਦੇ ਉੱਤੇ ਹੁਣ 200 ਫਲੈਟ ਬਣੇ ਹੋਣ ਤੇ ਥੱਲੋਂ ਜ਼ਮੀਨ ਕੋਈ ਵੇਚ ਜਾਵੇ।
ਫਿਰ ਉਹ ਬੰਦਾ ਜ਼ਮੀਨ ਦਾ ਕੀ ਕਰੇਗਾ ਜਿਹਨੇ ਖਰੀਦੀ ਹੈ ਵੈਸੇ?
ਉਹ ਸਰ ਉਹਦੇ 'ਚ ਉਹ ਲੰਬੀ ਕਹਾਣੀ ਦੱਸਾਂ, ਉਹ ਅਫਸਰਾਂ ਨੇ ਉਹਦੇ ਉੱਤੇ ਹੀ ਨਕਸ਼ੇ ਪਾਸ ਕਰਤੇ ਪੈਸੇ ਲੈ ਕੇ। ਉਹ ਮੇਰੀ ਕਾਰਵਾਈ ਚੱਲ ਰਹੀ, ਉਹਦੇ ਤੇ ਉਹ ਲੰਬੀ ਕਹਾਣੀ ਹੋਈ, ਤੁਹਾਨੂੰ ਹਾਂ ਉਹ ਦੱਸਾਂਗਾ।
ਉਹ ਵੱਡਾ ਮਾਮਲਾ।
ਲੇਕਿਨ ਹੁਣ ਜਿਹੜੀ ਗੱਲ ਹੈ, ਜਿਹੜੇ ਹੁਣ ਤਹਿਸੀਲਦਾਰ ਨੇ, ਇਹਨਾਂ ਨੂੰ ਰਿਕੁਐਸਟ ਵੀ ਕੀਤੀ ਸੀ ਇਹ ਵਾਸਤੇ ਵੀ ਇਹੋ ਜਿਹਾ ਜਿੱਥੇ ਸਭ ਤੋਂ ਵੱਡੀ ਗੱਲ ਹੈ ਕਿ ਕੋਰਟ ਦਾ ਸਟੇ ਹੋਵੇ। ਕੋਰਟ ਨੇ ਵਸੀਕਾ ਨੰਬਰ ਉਹਦੇ ਤੇ ਖਸਰਾ ਨੰਬਰ ਲਿਖ ਕੇ ਸਪੈਸ਼ਲ ਵੀ ਇਹ 230, 231, 32, 36 ਸਾਰੇ ਇੰਨੇ ਨੇ ਵੀ ਇਹਨਾਂ ਤੇ ਸਟੇ ਆ, ਇਹਨਾਂ ਰਜਿਸਟਰੀਆਂ ਨਾ ਕੀਤੀਆਂ ਜਾਣ। ਉਸ ਦੇ ਬਾਵਜੂਦ ਉਸਨੇ ਰਜਿਸਟਰੀ ਕੀਤੀ ਹੈ।
ਤੇ ਕਿਸ ਖਸਰਾ ਨੰਬਰ ਦੀਆਂ ਨੇ ਤੇ ਕਿਸ ਵਸੀਕਾ ਨੰਬਰ ਦੀਆਂ ਨੇ ਉਹ?
ਵਸੀਕਾ 11826 ਵਸੀਕਾ ਨੰਬਰ, 17 ਦਸੰਬਰ 2024, ਪਰਸੋਂ, ਅੱਜ 19 ਤਰੀਕ ਹੈ, ਪਰਸੋਂ ਦੀ ਗੱਲ ਕਰ ਰਹੇ ਹਾਂ ਜੀ।
ਓਕੇ।
ਤੇ ਪਟਵਾਰੀ ਨੇ ਇੰਤਕਾਲ ਚੜਾਉਣ ਤੋਂ ਮਨਾ ਕਰਤਾ ਸੀ, ਗੁਰਜੰਟ ਸਿੰਘ ਪਟਵਾਰੀ ਸੀ, ਉਹਨੇ ਕਿਹਾ ਵੀ ਇਹ ਗਲਤ ਰਜਿਸਟਰੀ ਹੋਈ ਹੈ, ਮੈਂ ਨਹੀਂ ਕਰਾਂ। ਇਹ ਮੈਨੂੰ ਨਹੀਂ ਪਤਾ ਹੁਣ ਇੰਤਕਾਲ ਚੜ੍ਹ ਗਿਆ ਕਿ ਨਹੀਂ, ਲੇਕਿਨ ਉਹ ਅੜਿਆ ਸੀ ਇਸ ਗੱਲ ਤੋਂ, ਉਹਨੇ ਨਹੀਂ ਚੜ੍ਹਾਇਆ। ਇਹ ਖਸਰਾ ਨੰਬਰ
ਇਹ ਵੀ ਪਤਾ ਲੱਗਿਆ ਕਿ ਜਦੋਂ ਰੌਲਾ ਪੈ ਗਿਆ ਕਿ ਗਲਤ ਰਜਿਸਟਰੀਆਂ ਹੋਈਆਂ ਨੇ, ਹੁਣ ਉਹ ਤੇ ਕੁਛ ਰੋਕ ਲੱਗੀ ਆ ਉਹਨੂੰ, ਜਿਹੜੀ ਹੁਣ ਹੋਰ ਹੋਣੀਆਂ ਸੀ?
ਉਹਨਾਂ ਨੂੰ ਇਹ ਗੱਲ ਕਿਹਾ ਕਿ ਰਜਿਸਟਰੀ ਨਾ ਕਰੋ, ਲੇਕਿਨ ਜਿਹੜਾ ਬੰਦਾ ਰਜਿਸਟਰੀ ਕਰਾਉਂਦਾ ਹੈ, ਅਰਜੀ ਨਵੀਸ਼, ਉਸ ਨੇ ਮਾਫੀ ਮੰਗੀ ਕਿ ਇਹ ਮੈਂ ਗਲਤੀ ਕਰ ਬੈਠਾ ਤਹਿਸੀਲਦਾਰ ਦੇ ਕਹਿਣ ਤੇ, ਅੱਜ ਤੋਂ ਬਾਅਦ ਉਸ ਬਿਲਡਰ ਦੀ ਕੋਈ ਵੀ ਰਜਿਸਟਰੀ ਮੈਂ ਨਹੀਂ ਕਰਾਂਗਾ।
ਓਕੇ।
ਔਰ ਮੈਂ ਇਹ ਤੁਹਾਡੇ ਚੈਨਲ ਰਾਹੀਂ ਸਾਰੇ ਅਰਜੀ ਨਵੀਸ਼ਾਂ ਨੂੰ ਇਹ ਬੇਨਤੀ ਕਰਾਂਗਾ, ਕਿਰਪਾ ਕਰੋ, ਇਹ ਤਾਂ ਠੱਗ ਨੇ। ਇਹ ਤਹਿਸੀਲਦਾਰ ਤਾਂ ਆਏ ਭ੍ਰਸ਼ਟੇ ਨੇ, ਭੁੱਖੇ ਨੇ, ਇਹਨਾਂ ਨੂੰ ਭੁੱਖ ਵੀ ਨਹੀਂ, ਹਵਸੀ ਲੋਕ ਨੇ। ਭੁੱਖ ਤਾਂ ਹਰੇਕ ਨੂੰ, ਮੈਨੂੰ ਵੀ ਹੈ, ਤੁਹਾਨੂੰ, ਸਭ ਨੂੰ ਭੁੱਖ ਹੁੰਦੀ, ਰੋਟੀ ਕਮਾਉਂਦੇ ਹਾਂ ਅਸੀਂ, ਲੇਕਿਨ ਇੱਕ ਹਵਸ ਹੁੰਦੀ ਹੈ, ਲੋਕਾਂ ਦੀਆਂ ਲਾਸ਼ਾਂ ਤੋਂ ਵੀ ਰੋਟੀਆਂ ਕਮਾਉਣੀਆਂ ਨੇ। ਤੇ ਇਹ ਜਿਹੜਾ ਹੁਣ ਤਹਿਸੀਲਦਾਰ ਆਇਆ, ਇਹ ਬਹੁਤ ਗਲਤ ਢੰਗ ਨਾਲ ਕੰਮ ਕਰ ਰਿਹਾ ਹੈ, ਬੋਲਣ 'ਚ ਵੀ ਬਹੁਤ ਮਾੜਾ ਹੈ। ਮਤਲਬ ਅੱਜ ਤੱਕ ਇੰਨੇ ਤਹਿਸੀਲਦਾਰਾਂ ਨਾਲ ਅਸੀਂ ਵਰਤੇ ਹਾਂ, 20-25 ਨਾਲ ਮੈਂ ਵਰਤ ਚੁੱਕਿਆ, ਜ਼ਿਆਦਾ ਨਾਲ ਹੀ। ਬਹੁਤ ਪਿਆਰ ਨਾਲ ਬਿਠਾਉਂਦੇ ਨੇ, ਗੱਲਬਾਤ ਕਰਦੇ ਨੇ, ਆਮ ਹਰ ਇੱਕ ਦਾ ਦੁੱਖ ਸੁੱਖ ਵੀ ਦੇਖਦੇ ਨੇ, ਪਰ ਇਹ ਇੰਨਾ ਕੱਬਾ ਬੋਲਦਾ ਹੈ। ਔਰ ਇਹਦੀਆਂ ਤੁਸੀਂ ਇੱਕ ਪਿਛਲੇ ਹਫ਼ਤੇ ਦੀਆਂ, ਮੈਂ RTI ਮੰਗੀ, ਅੱਜ ਹੀ ਮੰਗੀ RTI, ਇੱਕ ਹਫ਼ਤੇ ਦੀਆਂ ਤੁਹਾਨੂੰ ਮੈਂ ਰਜਿਸਟਰੀਆਂ ਕੱਢ ਕੇ ਦਿਆਂਗਾ, ਕਿਹੜੀਆਂ ਰਜਿਸਟਰੀਆਂ ਕੀਤੀਆਂ ਨੇ। ਜਿਹੜੀਆਂ ਸਰਕਾਰ ਨੇ ਕਿਹਾ ਕਿ ਜਿਹੜੇ ਫਲੈਟ ਹੈ ਵੱਡੇ ਹਾਈ ਰਾਈਜ਼ ਬਿਲਡਿੰਗ ਵਾਲੇ ਨੇ, ਉਸ ਬਿਲਡਰ ਦੀ ਲਾਇਸੈਂਸ ਟੂ ਡਿਵੈਲਪ ਆ ਕਲੋਨੀ ਉਹਦੇ ਕੋਲ ਹੋਣੀ ਚਾਹੀਦੀ ਹੈ, LDC ਹੋਣਾ ਚਾਹੀਦਾ ਹੈ, ਪ੍ਰਮੋਟਰ ਲਾਇਸੈਂਸ ਹੋਣਾ ਚਾਹੀਦਾ ਹੈ, ਉਹਦਾ ਰੇਰਾ ਨੰਬਰ ਹੋਣਾ ਚਾਹੀਦਾ, ਕੰਪਲੀਸ਼ਨ ਸਰਟੀਫਿਕੇਟ ਹੋਵੇ, ਕੁਛ ਤਾਂ ਹੋਵੇ ਉਹਦੇ ਕੋਲ। ਕੁਛ ਵੀ ਨਹੀਂ, ਰਜਿਸਟਰੀਆਂ ਕਰੀ ਜਾਂਦਾ।
ਓਕੇ।
ਉਹਨਾਂ ਕੋਲ ਤੁਸੀਂ ਜਿਵੇਂ ਗੱਲ ਕੀਤੀ 20-25 ਹਜ਼ਾਰ ਨਾਲ ਇਹਨਾਂ ਦਾ ਢਿੱਡ ਨਹੀਂ ਭਰਦਾ, ਬਿਲਡਰਾਂ ਕੋਲੋਂ ਘੱਟੋ ਘੱਟ ਲੱਖ ਲੱਖ ਰੁਪਏ ਤੋਂ ਉੱਪਰ ਲੈਂਦੇ ਨੇ।
ਠੀਕ ਹੈ, ਪਰ ਤੁਸੀਂ ਉੱਥੇ ਜ਼ੀਰਕਪੁਰ ਤਹਿਸੀਲ ਦੇ ਵਿੱਚ ਜਾਂਦੇ ਹੋ, ਉੱਥੇ ਬਹੁਤੀਆਂ ਤਹਿਸੀਲਾਂ ਤੇ ਰੇਟ ਲੱਗੇ ਹੁੰਦੇ ਨੇ ਅੱਡ ਅੱਡ ਚੀਜ਼ਾਂ ਦੇ, ਹਰ ਕੰਮ ਦੇ ਰੇਟ ਲੱਗੇ ਹੁੰਦੇ। ਇੱਥੇ ਕਹਿੰਦੇ ਰੇਟ ਲਿਸਟ ਹੀ ਨਹੀਂ ਲਾਈ ਹੋਈ। ਇਹ ਵੀ ਕੋਈ ਲੋਕਾਂ ਨੂੰ ਮਤਲਬ ਬੁੱਧੂ ਬਣਾਉਣ ਵਾਲੀ ਗੱਲ ਹੀ।
ਹਾਂ, ਇੱਥੇ ਨਹੀਂ ਲਾਈ, ਲੇਕਿਨ ਮੈਂ ਵਾਰ-ਵਾਰ ਆਪਣੀ ਵੀਡੀਓ 'ਚ ਜਾਗਰੂਕ ਲੋਕਾਂ ਨੂੰ ਕਰਦਾ ਰਹਿੰਦਾ ਪਈ ਇੰਤਕਾਲ ਦੇ ਪੈਸੇ ਨਾ ਦਿਆ ਕਰੋ। ਇੰਤਕਾਲ ਰਜਿਸਟਰੀ ਦੇ ਨਾਲ ਇੰਤਕਾਲ ਦੇ ਪੈਸੇ ਲੱਗ ਚੁੱਕੇ ਹੁੰਦੇ ਨੇ।
ਓਕੇ।
ਤੁਹਾਡੇ ਘਰੇ ਆਪੇ ਆਪ ਆਉਣਗੇ, ਲੇਕਿਨ ਆਪੇ ਨਹੀਂ ਭੇਜਦੇ, ਚਲੋ ਹਫ਼ਤੇ 10 ਦਿਨ ਬਾਅਦ ਕਰ ਦੇਣਗੇ, ਲੇਕਿਨ 6-6 ਮਹੀਨੇ ਵੀ ਇੰਤਕਾਲ ਨਹੀਂ ਕਰਦੇ ਜਦੋਂ ਤੱਕ ਉਹਨਾਂ ਕੋਲ ਰੁਪਈਆ 1000 1500 ਨਾ ਪਹੁੰਚੇ।
ਇੱਕ ਆਪਾਂ ਹੁਣੇ ਗੱਲ ਕਰਕੇ ਹਟੇ ਸੀ ਕਿ ਜਿਹੜਾ ਮੋਹਰ ਲਾਉਣ ਵਾਲਾ ਬੰਦਾ, ਉਹ ਵੀ ਹਰ ਰਜਿਸਟਰੀ ਬਦਲੇ 500 ਰੁਪਇਆ ਲੈਂਦਾ ਹੈ। ਜਿਵੇਂ ਬੱਚਾ ਜੰਮਣ ਤੇ ਦਾਈਆਂ ਵਧਾਈਆਂ ਨਹੀਂ ਲੈਂਦੀਆਂ, ਉਹਦਾ ਕੰਮ ਉਹ ਹੈ। ਹਾਂ, ਪਰ ਨਾਲ ਕਹਿੰਦੇ ਤਹਿਸੀਲ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਉਹ ਜਦੋਂ ਮੋਹਰ ਲਾਉਂਦਾ ਕੈਮਰੇ 'ਚ ਵੀ ਕੈਚ ਹੋਣਗੇ, ਜਾਂ ਫਿਰ ਉਹ ਜਿਹੜੇ ਕੈਮਰੇ ਨੇ ਜਾਣ ਬੁੱਝ ਕੇ ਖਰਾਬ ਹੋਣਗੇ।
ਹੋ ਸਕਦਾ, ਦੇਖੋ ਇਹ
ਜੇ ਕੈਮਰੇ ਖਰਾਬ ਨੇ, ਉਹਨਾਂ ਨੂੰ ਠੀਕ ਨਹੀਂ ਕਰਾਉਂਦੇ, ਫਿਰ ਹਾਈ ਲੈਵਲ ਤੇ ਕੋਈ ਗੜਬੜ ਹੈ।
ਦੇਖੋ, ਹਜੇ ਤੱਕ ਤਾਂ ਕੈਮਰੇ ਤਾਂ ਵੇਖੇ ਨੇ, ਲੇਕਿਨ ਕੈਮਰੇ ਦੀ ਸਕਰੀਨ ਕਿੱਥੇ, ਉਹ ਅੱਜ ਤੱਕ ਨਹੀਂ ਮੈਨੂੰ ਤਹਿਸੀਲ 'ਚ ਦਿਖੀ।
ਚੱਲਣਗੇ, ਨਹੀਂ ਚੱਲਦੇ ਹੋਣਗੇ।
ਤਹਿਸੀਲ ਦੇ ਵਿੱਚ ਕੋਈ ਵੀ ਮੈਂ ਅੱਜ ਤੱਕ ਸਕਰੀਨ ਨਹੀਂ ਦੇਖੀ ਜਿਹਦੇ ਤੇ ਦਿਸਦਾ ਹੋਵੇ ਵੀ ਕੈਮਰਿਆਂ ਦੇ ਵਿੱਚ ਕੀ ਚੱਲ ਰਿਹਾ ਦਿਖਦਾ ਪਿਆ ਹੋਵੇ। ਮੈਨੂੰ ਇਹ ਲੱਗਦਾ ਕੈਮਰੇ 10-5 ਸਾਲ ਪਹਿਲਾਂ ਖੋਖੇ ਜਿਹੇ ਲਾਏ ਹੋਏ ਨੇ, ਕੋਈ ਨਕਲੀ ਜਿਵੇਂ ਖਿਡੌਣੇ ਨਹੀਂ ਹੁੰਦੇ, ਉਹ ਲਾਏ ਹੋਏ ਨੇ। ਕਿਉਂਕਿ ਜਿਹੜਾ ਵੀ ਕੰਮ ਹੈ ਇਕੱਲਾ ਤਹਿਸੀਲ ਦੇ ਵਿੱਚ, ਉਸ ਪਰਿਸਰ ਜਿਹੜਾ ਉਹ ਜਿਹੜਾ ਪੂਰਾ ਜਿਹੜੀ ਬਿਲਡਿੰਗ ਹੈ, ਉਹ ਸਾਰਾ ਭ੍ਰਸ਼ਟਾਚਾਰ ਦਾ ਅੱਡਾ ਹੈ, ਕਿਉਂਕਿ ਉੱਥੇ ਕਮੇਟੀ ਵੀ ਹੈ, ਨਗਰ ਕੌਂਸਲ ਵੀ ਉੱਥੇ ਹੀ ਹੈ, ਤੇ ਹਰ ਬੰਦਾ ਉੱਥੇ ਪੈਸੇ ਲੈ ਕੇ ਆਉਂਦਾ ਹੈ, ਪੈਸੇ ਗਿਣ ਕੇ ਦਿੰਦਾ ਹੈ।
ਓਕੇ। ਓਕੇ।
ਤਾਂ ਉਹ ਕੈਮਰੇ ਫਿਰ ਜੇ ਚੱਲਣਗੇ ਤਾਂ ਫਿਰ ਇਹਨਾਂ ਦੀ ਭੇਦ ਖੁੱਲ੍ਹ ਜਾਏਗਾ।
ਤੇ ਜਿਹੜੇ ਅਕਸਰ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਲੈਕਚਰ 'ਚ ਕਹਿੰਦੇ ਨੇ ਕਿ ਮੈਂ ਫੋਨ ਕਰਕੇ ਪੁੱਛਦਾ ਰਹਿਣਾ ਪੂਰੇ ਪੰਜਾਬ 'ਚੋਂ ਵੀ ਤੁਹਾਡਾ ਪੈਸਾ ਤਾਂ ਨਹੀਂ ਲੱਗਿਆ। ਜ਼ੀਰਕਪੁਰ ਕਦੇ ਕਿਸੇ ਨੂੰ ਫੋਨ ਗਿਆ, ਤੁਹਾਡੇ ਧਿਆਨ 'ਚ ਹੋਵੇ?
ਨਹੀਂ, ਹਜੇ ਤੱਕ ਜ਼ੀਰਕਪੁਰ 'ਚ ਐਸਾ ਕੁਝ ਨਹੀਂ ਹੈ। ਅਸੀਂ ਮੁੱਦਾ ਪਹੁੰਚਾਇਆ ਹੈ। ਹੁਣ ਹਰਦੀਪ ਮੁੰਡੀਆ ਜੀ ਜਿਹੜੇ ਮੰਤਰੀ ਨੇ ਸਾਡੇ, ਬਹੁਤ ਮੇਰੇ ਮਿੱਤਰ ਵੀ ਨੇ, ਔਰ ਉਹਨਾਂ ਨਾਲ ਮੈਂ ਬੇਨਤੀ ਕੀਤੀ, ਉਹਨਾਂ ਨੇ ਕਿਹਾ ਵੀ ਚੋਣਾਂ ਤੋਂ ਬਾਅਦ ਮੈਂ ਜੀਰਕਪੁਰ ਦੇ ਜ਼ਰੂਰ ਇਹਦੀ ਇਨਕੁਆਇਰੀ ਕਰਾਂਗਾ ਤੇ ਉਹਨਾਂ ਤੱਕ ਇਹ ਕੰਪਲੇਂਟ ਪਹੁੰਚਾ ਦਿੱਤੀ ਹੈ। ਇਹ ਹੁਣ ਦੇਖੋ ਕੀ ਕਾਰਵਾਈ ਕਰਦੇ।
ਪਰ ਇੱਕ ਆਪਾਂ ਆਮ, ਤੁਹਾਡਾ ਵੀ ਤਜਰਬਾ ਕਾਫੀ ਹੋ ਗਿਆ, ਇੰਨੇ ਮੋਟੇ ਪੈਸੇ ਲੈਣ ਵਾਲਾ ਤਹਿਸੀਲਦਾਰ, ਇਹ ਤਾਂ ਹੈ ਨਹੀਂ ਵੀ ਆਪਣੀ ਜੇਬ 'ਚ ਪਾਉਂਦਾ ਹੋਊ, ਪੈਸੇ ਤਾਂ ਉੱਪਰ ਤੱਕ ਜਾਂਦੇ ਹੋਣੇ, ਹੋ ਸਕਦਾ ਘਾਲਾ ਮਾਲਾ ਵੱਡਾ ਹੋਵੇ।
ਨਹੀਂ, ਇਹ ਤਾਂ ਹੈਗਾ ਜੀ, ਇਹਦਾ ਨੋ ਡਾਊਟ, ਇਹਦਾ ਮਤਲਬ ਕੋਈ ਆਪਾਂ ਕਹਿੰਦੇ ਸ਼ੱਕ ਵੀ ਗੱਲ ਨਹੀਂ, ਇਹ ਤਾਂ ਪੱਕਾ ਹੀ ਹੈ ਕਿ ਐਡਾ ਧੜੱਲੇ ਦੇ ਨਾਲ ਪਹਿਲਾਂ ਚੱਲਦਾ ਸੀ ਅੰਡਰ ਦਾ ਟੇਬਲ, ਪਹਿਲਾਂ ਕਹਿੰਦੇ ਸੀ ਲੁਕਵਾਂ, ਜੇ ਮਤਲਬ ਅੰਡਰ ਦਾ ਟੇਬਲ ਕਹਿੰਦੇ ਵੀ ਲੁਕਵਾਂ ਪੈਸਾ ਦਿੰਦੇ ਸੀ। ਹੁਣ ਤਾਂ ਸ਼ਰੇਆਮ ਹੈ, ਖੁੱਲ੍ਹਾ, ਕੋਈ ਗੱਲ ਹੀ ਨਹੀਂ। ਕਿਸੇ ਵੀ ਅਰਜ਼ੀ ਨਵੀਸ ਦੇ ਗੱਲੇ 'ਚ ਵੇਖ ਲਓ, 5 ਵਜੇ ਜਾ ਕੇ ਤੁਹਾਨੂੰ ਹਰੇਕ ਦੇ ਗੱਲੇ 'ਚ 5-10 ਲੱਖ ਮਿਲੂਗਾ, ਕਿੱਥੋਂ ਆਊਗਾ?
ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਤਹਿਸੀਲ ਦੇ ਵਿੱਚ ਬਕਾਇਦਾ ਕਿੰਨੀਆਂ ਰਜਿਸਟਰੀਆਂ ਕਿਹਨੇ ਕਰਾਈਆਂ ਨੇ, ਥੋੜਾ ਨੋਟ ਕਰ ਲੈਂਦੇ ਡਾਇਰੀ ਤੇ, ਤਾਂ ਕਿ ਸ਼ਾਮ ਨੂੰ ਜਦੋਂ ਕਲੈਕਸ਼ਨ ਕਰਨੀ ਹੈ ਸੌਖਾ ਰਹੇ, ਤੇ ਪੂਰੀ ਕਲੈਕਸ਼ਨ ਜਦੋਂ ਸ਼ਾਮ ਨੂੰ ਹੋ ਜਾਂਦੀ ਹੈ ਫਿਰ ਪੈਸੇ ਵੱਡਾ ਸਾਹਿਬ ਲੈ ਜਾਂਦਾ ਕਹਿੰਦੇ।
ਹਾਂਜੀ, ਇਹ ਮੈਂ ਤੁਹਾਨੂੰ ਇੱਕ ਫੋਟੋ ਵੀ ਮੈਂ ਵਾਇਰਲ ਕਰਨ 'ਚ ਮੈਨੂੰ ਕੋਈ ਦਿੱਕਤ ਨਹੀਂ, ਮੈਂ ਤੁਹਾਨੂੰ ਫੋਟੋ ਵੀ ਇੱਕ ਦੇਵਾਂਗਾ।
ਓਕੇ।
ਇਸ ਤੋਂ ਪਹਿਲਾਂ ਇੱਕ ਤਹਿਸੀਲਦਾਰ ਸੀ, ਉਹਨੇ ਉਹਦਾ ਸ਼ਾਇਦ ਰਿਸ਼ਤੇਦਾਰ ਸੀ, ਪਤਾ ਨਹੀਂ, ਉਹ ਡਰਾਈਵਰ ਕਹਿੰਦਾ ਸੀ, ਉਹਨੂੰ ਡਰਾਈਵਰ ਬਿਠਾਉਂਦਾ ਸੀ। ਤਹਿਸੀਲਦਾਰ ਕੁਰਸੀ ਤੇ ਬੈਠੇ ਨਾ ਬੈਠੇ, ਉਹ ਕੁਰਸੀ ਤੇ ਬਹਿ ਕੇ ਚਾਹ ਕੌਫੀਆਂ ਪੀਂਦਾ ਸੀ ਤੇ ਉਹ ਕੋਈ ਵੀ ਗੱਲ ਕਹਿੰਦੇ ਸੀ ਤੇ ਪੇਮੈਂਟ ਦਾ ਹਿਸਾਬ ਕਿਤਾਬ ਜਿਹੜਾ ਉਹ ਡਰਾਈਵਰ ਕਰਿਆ ਕਰਦਾ ਹੁੰਦਾ ਸੀ।
ਓਕੇ।
ਡਰਾਈਵਰ ਲੈਂਦਾ ਸੀ ਪੈਸੇ ਤੇ ਖੁੱਲੇ ਕੰਮ ਸੀਗਾ ਮਤਲਬ ਉੱਥੇ।
ਉਹ ਵੀ ਰਿਸ਼ਤੇਦਾਰ ਨੂੰ ਰੱਖ ਲੈਂਦੇ ਡਰਾਈਵਰ ਕੋਈ ਨਾ ਕੋਈ।
ਹਾਂ, ਉਹ ਮੈਨੂੰ ਇਹ ਨਹੀਂ ਪਤਾ ਰਿਸ਼ਤਾ ਕੀ, ਲੇਕਿਨ ਸਭ ਨੇ ਕਿਹਾ ਸੀ ਉਹਦਾ ਡਰਾਈਵਰ ਹੈ, ਉਹਦੇ ਨਾਲ ਗੱਲ ਕਰੋ। ਜੇ ਕਿਸੇ ਨੇ ਕੋਈ ਰਜਿਸਟਰੀ ਕਰਾਣੀ ਤਾਂ ਉਹ ਕਹਿੰਦਾ ਮੇਰੇ ਡਰਾਈਵਰ ਨਾਲ ਗੱਲ ਕਰ ਲਓ, ਤਾਂ ਉਹ ਡਰਾਈਵਰ।
ਤੇ ਫਿਰ ਜਿਹੜੀ ਜ਼ੀਰੋ ਟੋਲਰੈਂਸ ਵਾਲੀ ਜਿਹੜੀ ਗੱਲ ਕਰੀ ਸੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ, ਹੁਣ ਸਰਕਾਰ ਨੇ ਉਹ ਏਜੰਡੇ ਤੋਂ ਗੱਲ ਲਾਹਤੀ, ਜਾਂ ਸਰਕਾਰ ਤੱਕ ਗੱਲ ਪਹੁੰਚਦੀ ਨਹੀਂ, ਤੁਹਾਨੂੰ ਕੀ ਲੱਗਦਾ ਗੜਬੜ ਕਿੱਥੇ ਹੈ?
ਨਹੀਂ, ਐਸੀ ਕੋਈ ਗੱਲ ਨਹੀਂ। ਦੇਖੋ, ਮੈਂ ਖੁੱਲੇ ਦਿਲ ਨਾਲ ਤੁਹਾਡੇ ਨਾਲ ਇਹ ਗੱਲ ਕਰਨਾ ਚਾਹੁੰਦਾ, ਕੋਈ ਵੀ ਗੱਲ ਲੁਕੀ ਨਹੀਂ ਹੁੰਦੀ। ਕੋਈ ਸੀਆਈਡੀ ਲਾ ਲਓ, ਚਾਹੇ ਇੱਕ ਮੁੱਖ ਮੰਤਰੀ ਦੀ ਜਿਹੜੀ ਇਹ ਪਹੁੰਚ ਬਹੁਤ ਵੱਡੀ ਹੁੰਦੀ ਹੈ, ਉਹਦੇ ਇੱਕ ਘਰਾਂ ਦੇ ਵਿੱਚ ਵੀ ਲੱਭ ਲੈਂਦਾ ਵੀ ਕਿਹਦੇ 'ਚ ਕੀ ਚੱਲੀ ਜਾਂਦਾ। ਔਰ ਜੀਰਕਪੁਰ ਤਾਂ ਬਹੁਤ ਵੱਡਾ, ਗੇਟ ਆਫ ਦੇ ਪੰਜਾਬ ਕਹਿੰਦੇ, ਗੇਟਵੇ ਆਫ ਦਾ ਪੰਜਾਬ ਕਹਿੰਦੇ ਆ, ਉੱਥੇ ਇੰਨਾ ਵੱਡੀ ਕਰਪਸ਼ਨ ਚੱਲਦੀ ਹੋਵੇ ਔਰ ਪੂਰਾ ਮੀਡੀਆ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਦੀ ਗੱਲ ਕਰੀਏ, ਚਾਹੇ ਅਸੀਂ ਪ੍ਰਿੰਟ ਦੀ ਕਰੀਏ, ਉਹਨਾਂ ਨੇ ਇੰਨਾ ਜ਼ਿਆਦਾ ਇਹਨੂੰ ਮੁੱਦੇ ਨੂੰ ਚੱਕਿਆ, ਐਸੀ ਗੱਲ ਨਹੀਂ ਕਿ ਉੱਥੇ ਤੱਕ ਪਹੁੰਚੇ ਨਾ, ਪਹੁੰਚੀ ਹੋਈ ਹੈ। ਪਤਾ ਨਹੀਂ ਕਿਉਂ ਨਹੀਂ ਵੱਸ ਚੱਲ ਰਿਹਾ ਜੀਰਕਪੁਰ ਉੱਪਰ, ਇਹ ਨਹੀਂ ਪਤਾ ਜੀ।
ਚਲੋ, ਹਾਲ ਭਾਵੇਂ ਹੋਰਨਾਂ ਤਹਿਸੀਲਾਂ ਦਾ ਵੀ ਐਵੇਂ ਦਾ ਹੋਵੇਗਾ, ਪਰ ਜੀਰਕਪੁਰ ਜ਼ਿਆਦਾ ਚਰਚਾ ਵਿੱਚ ਹੈ। ਖਰੜ ਦੇ ਵਿੱਚ ਵੀ ਕਈ ਵਾਰ ਮਾਮਲੇ ਉੱਭਰਦੇ ਨੇ। ਜਿਹੜੀਆਂ ਤੁਹਾਨੂੰ ਅਸੀਂ ਕੁਝ ਆਡੀਓ ਕਲਿੱਪ ਦਿਖਾਏ ਨੇ, ਵੀਡੀਓ ਦਿਖਾਈਆਂ ਨੇ, ਉਹ 'ਚੋਂ ਸਾਫ਼ ਜ਼ਾਹਰ ਹੁੰਦਾ ਕਿ ਦਾਲ ਦੇ ਵਿੱਚ ਕਾਲਾ ਜ਼ਰੂਰ ਹੈ ਤੇ ਕਈ ਤਾਂ ਕਹਿੰਦੇ ਆ ਦਾਲ ਹੀ ਕਾਲੀ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੇਨਤੀ ਹੈ ਕਿ ਤਹਿਸੀਲਾਂ ਵੱਲ ਵੱਧ ਧਿਆਨ ਦਿਓ, ਕਿਉਂਕਿ ਲੋਕ ਜਿਹੜੇ ਆਪਣਾ 25-30 ਲੱਖ ਦਾ ਜਾਂ ਕੋਈ 20 ਲੱਖ ਦਾ ਫਲੈਟ ਖਰੀਦਦੇ ਨੇ, ਮਕਾਨ ਖਰੀਦਦੇ ਨੇ, ਪਲਾਟ ਖਰੀਦਦੇ ਨੇ, ਉਹਨੂੰ ਰਿਸ਼ਵਤ ਦੇ ਪੈਸੇ ਦੇਣੇ ਬਹੁਤ ਚੁੱਭਦੇ ਆ। ਪਤਾ ਨਹੀਂ ਖੂਨ ਪਸੀਨੇ ਦੀ ਕਮਾਈ ਕਿਵੇਂ ਢਿੱਡ ਬੰਨ੍ਹ ਕੇ ਪੈਸਾ ਉਹਨਾਂ ਨੇ ਬਚਾਇਆ ਹੁੰਦਾ, ਉਹ ਜਦੋਂ ਨਜਾਇਜ਼ ਜਾਂਦਾ ਹੈ ਤਾਂ ਲੋਕਾਂ ਨੂੰ ਤਕਲੀਫ ਹੁੰਦੀ ਹੈ ਤੇ ਤਕਲੀਫ ਦੂਰ ਕਰਨਾ ਸਰਕਾਰ ਦਾ ਤੇ ਮੁੱਖ ਮੰਤਰੀ ਦਾ ਕੰਮ ਹੈ। ਹੋਰ ਵੀ ਮਾਮਲੇ ਨੇ, ਆਉਣ ਵਾਲੇ ਦਿਨਾਂ ਵਿੱਚ ਉਹ ਵੀ ਉਜਾਗਰ ਕਰਾਂਗੇ। ਫਿਲਹਾਲ ਇੰਨਾ ਹੀ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।
ਮੈਂ ਬਸ ਵੀਡੀਓ ਬਣਾਉਣੀ ਆਉਂਦੀ ਹੈ, ਥੋੜਾ ਵੀਡੀਓ ਨਹੀਂ ਬਣਾਉਣੀ ਆਉਂਦੀ। 500 ਬੰਦਾ ਖੜਾ, ਇੱਕ ਬੰਦੇ ਉੱਤੇ ਪਰਾਨ ਹੋ ਰਹੇ ਤੁਸੀਂ ਤੇ ਬੋਲ ਨਹੀਂ ਸਕਦੇ। ਸਾਰਾ ਕੁਝ ਬਾਹਰ ਬਾਹਰ ਬੈਠੇ, ਬੋਲ ਨਹੀਂ ਸਕਦੇ। ਕਿਸੇ ਦਾ ਜਵਾਕ ਹੈ ਛੋਟਾ, ਕਿਸੇ ਦਾ ਵੱਡਾ, ਬੋਲੋ ਕਮ ਸੇ ਕਮ ਯਾਰ ਤੁਸੀਂ। ਇੱਕ ਬੰਦੇ ਕਰਕੇ ਪਰਾਨ ਨਹੀਂ ਹੋਣਾ 500 ਬੰਦਾ। ਸਾਰਾ ਮੂੰਹ 'ਚ ਮਿੱਠਾ ਪਾਣ ਪਏ ਨੇ।
ਕੀ ਮਸਲਾ ਫਿਰ, ਕਿਆ ਹੋਇਆ ਹੈ?
ਵੀ ਪਤਾ ਨਹੀਂ ਰਜਿਸਟਰੀ ਹੋਣੇ, ਇੱਕ ਬੰਦਾ ਆਇਆ, ਸਾਰੀ ਪਬਲਿਕ ਪਰੇਸ਼ਾਨ ਹੈ। 500 ਦਾ ਬੰਦਾ ਬੈਠਾ, ਕਿਸੇ ਦੇ ਮੂੰਹ 'ਚ ਮਿੱਠਾ ਪਾਣ ਪਾਏ ਨੇ, ਕੋਈ ਨਹੀਂ ਬੋਲਦਾ। ਕੋਈ ਮਸਲਾ ਨਹੀਂ ਹੈਗਾ ਯਾਰ, ਤਾਂ ਪਬਲਿਕ ਤਾਂ ਪਰੇਸ਼ਾਨ ਹੋ ਰਹੀ ਹੈ ਵੀਰ।
ਤੁਸੀਂ ਰਜਿਸਟਰੀ ਕਰਾਉਣ ਆਏ ਹੋਏ ਹੋ?
ਰਜਿਸਟਰੀ ਕਰਾਉਣਾ, ਪਰੇਸ਼ਾਨ ਹੋ ਰਹੇ ਵੀਰੇ, ਸਵੇਰੇ 10:30 ਵਜੇ ਤੇ ਬੈਠੇ ਆ।